ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਆਸ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਦੂਜੀ ਗੱਲ ਬਈ ਨੋਨੇ ਦੀ update ਅੱਜ। ਨੋਨਾ ਠੀਕ ਆ ਲਗਭਗ। ਚਲੋ ਐਂ ਹੋਇਆ ਵੀ ਮੌਕਾ ਆਪਾਂ ਟਾਈਮ ਸਿਰ ਸੰਭਾਲ ਲਿਆ ਹਨਾ, ਤੇ ਨਹੀਂ ਮੌਕਾ ਲੰਘ ਜਾਂਦਾ ਤਾਂ ਬਈ ਔਖਾ ਹੋ ਜਾਣਾ ਸੀਗਾ, ਕਿਉਂਕਿ ਡਿਸਟੈਂਪਰ ਦੇ ਇਹਦੇ 'ਚ ਆ ਗਏ ਸੀਗੇ, ਲੱਛਣ ਆ ਗਏ ਸੀਗੇ ਡਿਸਟੈਂਪਰ ਦੇ ਵਿਚਾਰੀ 'ਚ। ਤੇ ਪਤਾ ਲੱਗ ਗਿਆ, ਸ਼ੱਕ ਮੈਨੂੰ ਪਹਿਲਾਂ ਹੀ ਹੋ ਗਿਆ ਤੇ ਮੈਂ ਪਹਿਲਾਂ ਅਲੱਗ ਕਰਤਾ ਇਹਨੂੰ ਨਾਲ ਤਾਂ ਦੂਜਿਆਂ ਨਾਲੋਂ। ਇੱਧਰ ਲਿਆਂਦਾ ਮੈਂ, ਸ਼ੈੱਡ 'ਚ ਬੰਨ੍ਹਤਾ ਇਹਨੂੰ। ਤੇ ਦੂਜੀ ਗੱਲ, ਆਪਾਂ ਦਵਾਈ ਆਪਣੇ ਕੋਲ ਐਤਕੀ ਚਲੋ ਪਹਿਲਾਂ ਹੀ ਸੀਗੀ ਤੇ ਦਵਾਈ ਨਾਲ ਦੀ ਨਾਲ ਹੀ ਸ਼ੁਰੂ ਕਰਤੀ ਮੈਂ। ਜਦੋਂ ਮੈਨੂੰ ਡਾਊਟ ਹੋਇਆ, ਮੈਂ ਕਿਹਾ ਯਾਰ ਇਹਨੂੰ ਡਿਸਟੈਂਪਰ ਲੱਗਦਾ, ਕਿਉਂਕਿ ਮੈਨੂੰ ਕਿਸੇ ਭਰਾ ਨੇ, ਡਾਕਟਰ ਨੇ ਦੱਸਿਆ ਵੀ ਸੀਗਾ ਵੀ ਬਈ ਡਿਸਟੈਂਪਰ, ਜਿਹੜੀ ਡਿਸਟੈਂਪਰ ਪ੍ਰੋਬਲਮ ਆ ਨਾ, ਇਹ ਬਹੁਤ ਜਲਦੀ ਐ ਅੱਗ ਵਾਂਗੂ ਫੈਲਦੀ ਹੈ। ਤੇ ਕਹਿੰਦਾ ਵੀ ਬਈ ਆਪਦਾ ਅੱਗੇ ਤੋਂ ਧਿਆਨ ਰੱਖੀਂ। ਚੱਲ ਵੀਰ ਨੇ ਦੱਸਿਆ ਸੀ ਆਪਾਂ ਨੂੰ ਡਾਕਟਰ, ਤੇ ਆਪਾਂ ਮੌਕਾ ਸੰਭਾਲ ਲਿਆ, ਪਹਿਲਾਂ ਪਤਾ ਲੱਗ ਗਿਆ ਆਪਾਂ ਨੂੰ। ਤੇ ਬਾਕੀ ਤੁਹਾਨੂੰ ਆਜੋ ਅੰਦਰ ਵੀ ਲੈ ਕੇ ਚੱਲਦੇ ਆ, ਬੱਚੇ ਦਿਖਾਉਣੇ ਆ। ਦੂਜੀ ਗੱਲ ਬਈ ਆਪਾਂ ਆਹ ਰੇਹੜੀ ਵੇਚਣੀ ਆ। ਜੇ ਕੋਈ ਭਰਾ ਚਾਹਵਾਨ ਹੈਗਾ ਰੇਹੜੀ ਲੈਣ ਦਾ ਤਾਂ ਮੈਨੂੰ, ਕਿਉਂਕਿ ਪੁੱਛਦੇ ਆ ਬੜੇ ਜਣੇ ਵੀ ਬਈ ਰੇਹੜੀ ਬਾਰੇ ਬੜੇ ਭੈਣ ਭਰਾ ਪੁੱਛਦੇ ਆ। ਤੇ ਆਪਾਂ ਇਹ ਬਈ ਵੇਚਣੀ ਆ ਤੇ ਨੰਬਰ ਵੀ ਕਹਿ ਲਓ ਵੀ VIP number ਹੈ ਇਹਦਾ, ਤਿੰਨੇ ਅੱਠ ਹੀ ਅੱਠ ਹੀ ਆ ਬਈ, 8881 ਨੰਬਰ ਹੈ ਇਹਦਾ। ਤੇ ਬਿਲਕੁਲ ਚੱਲਦੀ ਆ, ਵਰਕਿੰਗ 'ਚ ਆ, ਪਰ ਐਂ ਆ ਵੀ ਸਾਡੇ ਹੁਣ ਅਸੀਂ ਕੀ ਆ, ਚਲਾਉਂਦੇ ਤਾਂ ਹੈ ਨਹੀਂ ਅਸੀਂ, ਵੈਸੇ ਠੱਲ ਰੱਖੀ, ਤਾਂ ਕਰਕੇ ਹਾਲਾਤ ਮਿੱਟੀ ਘੱਟਾ ਉੱਤੇ ਹੋ ਜੰਮਿਆ ਪਿਆ। ਤੇ ਮੇਰਾ ਨੰਬਰ ਤੁਹਾਨੂੰ ਮਿਲ ਜੂਗਾ, ਬਾਇਓ 'ਚ ਮਿਲ ਜੂਗਾ ਜਾਂ ਉਹਦੇ 'ਚ ਕੈਪਸ਼ਨ 'ਚ ਨੰਬਰ ਤੁਹਾਨੂੰ ਮਿਲ ਜੂਗਾ, ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਬਈ। ਤੇ 27,000 ਰੁਪਿਆ ਬਈ ਡਿਮਾਂਡ ਹੈਗੀ ਇਹਦੀ। ਤੇ ਬਾਕੀ ਆਪਾਂ ਚਲੋ ਜਦੋਂ ਕੋਈ ਭਰਾ ਆਊਗਾ ਹਨਾ, ਤੇ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ, ਮਾੜਾ ਮੋਟਾ ਚੱਲ ਇੱਧਰ ਉੱਧਰ ਹੋ ਜਾਊਗਾ। ਤੇ ਟਰਾਲੀ ਇਹਦੀ ਬਹੁਤ ਭਾਰੀ ਹੈ, ਜੁੜਿਆ ਹੋਇਆ, ਕਾਪੀ ਵੀ ਹੈਗੀ, ਮੰਨ ਲਓ ਇਹਦੇ ਕਾਗਜ਼ ਪੱਤਰ ਵੀ ਸਾਰੇ ਓਕੇ ਆ, ਕਾਪੀ ਆਪਣੇ ਕੋਲੇ ਆ, ਠੀਕ ਹੈ ਜੀ। ਤੇ ਐਫੀਡੇਵਿਟ ਲਿਖਾ ਕੇ ਦੇ ਦਿਆਂਗੇ ਬਈ ਆਪਾਂ। ਆਹ ਤੇਲ ਤੂਲ ਵਾਲੀਆਂ ਪਾਈਪਾਂ ਪੱਟ ਰੱਖੀਆਂ ਸਾਰਾ ਬਈ, ਇੱਥੇ ਜਵਾਕ ਖੇਡਦੇ ਆ, ਰਹਿੰਦੇ ਇੱਥੇ ਆ ਕੇ, ਤੇ ਜਵਾਕਾਂ ਨੇ ਸਾਰਾ ਉਹ ਕਰਤਾ। ਤੇ ਟਰਾਲੀ ਬਈ ਚਾਦਰ ਪੂਰੀ ਟਰਾਲੀ ਵਾਲੀ ਲੱਗੀ ਹੈ, ਜਿਹੜੀ ਵੱਡੀ ਟਰਾਲੀ ਹੁੰਦੀ ਹੈ ਆਪਣੇ ਜ਼ਿਮੀਂਦਾਰ ਜਿਹੜੀ ਟਰਾਲੀ, ਉਹ ਚਾਦਰ ਲੱਗੀ ਹੈ ਇਹਦੇ, ਬਹੁਤ ਭਾਰੀ ਚਾਦਰ ਆ। ਤੇ ਬਾਕੀ ਆ ਜਾਓ ਫਿਰ ਆਪਾਂ ਚੱਲਦੇ ਅੰਦਰ। ਤੇ ਜਿਹੜਾ ਵੀ ਭੈਣ ਭਰਾ ਪਹਿਲੀ ਵਾਰੀ ਆਊਗਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਆ ਜਾਓ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਆਹ ਨਿੱਕਾ ਚੂਹਾ। ਗੇਟ ਬੰਦ ਕਰ ਦੇ। ਆ ਜਾ ਵੀ ਅੰਦਰ ਆ ਜਾ ਕਾਕੇ।
ਇਹਨੂੰ ਕੋਈ ਛੱਡ ਗਿਆ ਸੀਗਾ ਗੱਟੇ 'ਚ ਪਾ ਕੇ, ਤੇ ਡਾਕਟਰ ਆਪਣਾ ਜਿਹੜਾ ਆਉਂਦਾ, ਉਹਨੇ ਦੱਸਤਾ ਸੀਗਾ, ਫੋਨ ਕਰ ਲਿਆ ਸੀਗਾ ਮੈਨੂੰ, ਤੇ ਮੈਂ ਕਿਹਾ ਚੱਲ ਵੀ ਲੈ ਆ ਇਹਨੂੰ ਬਈ ਘਰੇ। ਉਸ ਦਿਨ ਦੇ ਅਸੀਂ ਚਲੋ ਇਹਦਾ ਸਾਂਭ ਸੰਭਾਲ ਅਸੀਂ ਕਰ ਰਹੇ ਹਾਂ। ਤੇ ਆਹ ਨਾ ਪਾਣੀ ਪਾ ਰੱਖਿਆ ਕੂੰਡਿਆਂ 'ਚ, ਕਿਉਂਕਿ ਇਹ ਜੰਮ ਜਾਂਦਾ ਬਈ, ਰੋਟੀਆਂ ਖਾਂਦੇ ਨਹੀਂ ਗੇ, ਨਖਰੇ ਕਰਦੇ ਆ, ਠੀਕ ਆ। ਕਿਉਂਕਿ ਫੀਡ ਇਹਨਾਂ ਨੂੰ ਬਹੁਤ, ਸੁਬਾਹ ਮਾਤਾ ਸਿੱਟ ਜਾਂਦੀ ਹੈ, ਸਿੱਟਣ ਵਾਲਾ ਕੰਮ ਹੀ ਹੁੰਦਾ ਮਾਤਾ ਦਾ। ਮਾਤਾ ਕੂੰਡੇ ਭਰ ਭਰ ਰੱਖ ਦਿੰਦੀ ਜੋ ਬੋਕਰ ਮਾਰਨ ਆਉਂਦੀ ਹੈ। ਤੇ ਮੈਂ ਅੱਜ ਮੈਨੂੰ ਆਂਟੀ ਜੀ ਨੇ ਵੀ ਕਿਹਾ ਵੀ ਇੰਨਾ ਨਾ, ਤੁਸੀਂ ਥੋੜ੍ਹਾ ਜਿਹਾ ਹਿਸਾਬ ਨਾਲ ਪਾਇਆ ਕਰੋ ਫੀਡ, ਇੰਨੀ ਫੀਡ ਨਹੀਂ ਪਾਉਣੀ ਚਾਹੀਦੀ। ਤੇ ਹੁਣ ਰੋਕਿਆ ਮੈਂ, ਥੋੜ੍ਹੇ ਦਿਨ ਹੋ ਗਏ ਤੇ ਲੱਸੀ ਲੱਸੀ ਪੀ ਲੈਂਦੇ ਆ। ਜਦੋਂ ਉਹ ਲਿਆ ਭਾਲ ਕੇ ਵੀ ਆਹ ਚੁੰਗੜੀ ਦੁੱਧ ਚ ਘੰਟੇ ਵੀ। ਤੇ ਆਪਣੇ ਕੋਲ ਸਾਰੇ ਮੰਨ ਕੇ ਚੱਲੋ ਤੁਸੀਂ ਜਿੰਨੇ ਵੀ ਦਰਵੇਸ਼ ਹੁੰਦੇ ਆ ਤੇ ਸਾਰੇ ਬਈ ਸੱਟਾਂ ਫੇਟਾਂ ਵਾਲੇ ਹੁੰਦੇ ਆ, ਬਿਮਾਰ ਸ਼ਮਾਰ ਹੁੰਦੇ ਆ, ਠੀਕ ਹੈ। ਤੇ ਆਪਾਂ ਚਲੋ ਪ੍ਰਮਾਤਮਾ ਨੇ ਹਨਾ, ਰੰਗ ਭਾਗ ਮਾਲਕ ਉਹੀ ਲਾਉਂਦਾ ਵੀ ਆਪਾਂ ਤਾਂ ਕੌਣ।
ਉਹ ਤਾਂ ਘਰੇ ਪਈ ਹੈ।
ਘਰੇ ਨਹੀਂ ਪਈ ਕਿ ਮੈਂ ਇੱਥੇ ਵੇਖ ਕੇ ਗਿਆ ਸੀ, ਦੁਪਹਿਰੇ ਆਇਆ ਸੀ। ਹਾਂ, ਇਹਨੂੰ ਦਿਖਦਾ ਨਹੀਂ ਹੈਗਾ ਬਈ ਇਹ, ਜਿਵੇਂ ਮੈਂ ਤੁਹਾਨੂੰ ਦੱਸਦਾ ਹੀ ਹੁੰਦਾ ਕਿ ਇਹਨੂੰ ਦਿਖਦਾ ਨਹੀਂ ਬਈ। ਤੇ ਪਹਿਲਾਂ ਤਾਂ ਇਹਨੂੰ ਕਿਸੇ ਨੇ ਬਹੁਤ ਸਾਂਭ ਸੰਭਾਲ ਕਰਕੇ ਰੱਖਿਆ, ਇਹਨੂੰ ਪਿਆਰ ਨਾਲ ਰੱਖਿਆ ਜਵਾਕਾਂ ਨੂੰ। ਤੇ ਜਦੋਂ ਵਿਚਾਰੇ ਦੇ ਬਿਮਾਰ ਹੋ ਗਏ ਕਿਤੇ, ਤਾਂ ਆਪਾਂ ਪਹਿਲਾਂ ਹੀ ਬਈ ਜਦੋਂ ਥੋੜ੍ਹੀ ਜਿਹੀ ਪ੍ਰੋਬਲਮ ਆਪਾਂ ਨੂੰ ਦੀਂਹਦੀ ਹੈ ਹਨਾ, ਤੇ ਆਪਾਂ ਉਸੇ ਟਾਈਮ ਹੀ ਆਪਾਂ ਇਲਾਜ ਸ਼ੁਰੂ ਕਰਾ ਦਈਏ ਨਾ। ਹਾਂ ਪੁੱਤ, ਠੀਕ ਹੈ। ਉਸੇ ਟਾਈਮ ਹੀ ਆਪਾਂ ਇਲਾਜ treatment ਸ਼ੁਰੂ ਕਰ ਦਈਏ, ਦੁੱਧ ਡੋਲ੍ਹ ਦੇ ਅੰਦਰ ਪਰੇ। ਤੇ ਉਸੇ ਟਾਈਮ ਹੀ treatment ਸ਼ੁਰੂ ਕਰ ਦਈਏ ਤੇ ਬਈ ਜ਼ਿਆਦਾ ਨੁਕਸਾਨ ਨਹੀਂ ਹੁੰਦਾ ਗਾ। ਨੁਕਸਾਨ ਆਪਾਂ ਥੋੜ੍ਹੇ ਜਿਹੇ ਪੈਸਿਆਂ ਦੀ ਹਨਾ, ਕੋਈ 500-400 ਰੁਪਈਆ, 1000 ਰੁਪਈਏ ਪਿੱਛੇ ਆਪਾਂ ਕਰ ਜਾਂਦੇ ਵੀ ਯਾਰ, ਉਹੀ ਜੇ ਕੋਈ ਆਪਦੇ ਘਰ ਦਾ ਪਰਿਵਾਰ ਦਾ ਜੀ ਬਿਮਾਰ ਹੋ ਜੇ, ਕੋਈ ਜਵਾਕ ਬਿਮਾਰ ਹੋ ਜਾਵੇ। ਪਾਣੀ ਪਾਇਆ ਸੀ, ਹਾਂ। ਤੇ ਉਦੋਂ ਬਈ ਕਹਿ ਦਿੰਦੇ ਹਨਾ, ਭਲਾ ਘਰ ਵੀ ਵਿਕ ਜੇ ਤੇ ਭਲਾ ਜ਼ਮੀਨ ਵੀ ਵਿਕ ਜੇ, ਉਹ ਵੀ ਲਾ ਦਿਆਂਗੇ ਉੱਤੇ। ਤੇ ਜੇ ਕੋਈ ਇਹ ਬੇਜ਼ੁਬਾਨ, ਪਹਿਲਾਂ ਤਾਂ ਉਹ ਕਰਦੇ ਆ ਵੀ ਸਾਡਾ ਜਵਾਕ ਆ ਫਲਾਨਾ, ਤੇ ਬਥੇਰੇ ਲੱਛਣ ਕਰਦੇ ਦੇਖਦੇ ਹੀ ਆ ਭਰਾਵਾ ਆਪਾਂ ਹਨਾ ਲੋਕਾਂ ਨੂੰ। ਕੋਈ ਗੱਡੀਆਂ 'ਚ ਵਾੜੀ ਫਿਰਦਾ ਹਨਾ, ਤੇ ਕੋਈ ਮੰਨ ਲਓ ਵੀ ਬਿਸਤਰਿਆਂ ਤੇ ਸਵਾਉਂਦਾ, ਤੇ ਜਦੋਂ ਬਿਮਾਰ ਹੋ ਜਾਂਦੇ ਆ, ਉਦੋਂ ਵਿਚਾਰਿਆਂ ਦੀ ਬਾਤ ਨਹੀਂ ਪੁੱਛਦੇ ਗੇ। ਤੇ ਇਹਦਾ ਵੀ ਪਹਿਲਾਂ ਹੀ treatment ਸ਼ੁਰੂ ਕੀਤਾ ਹੁੰਦਾ ਮੌਕੇ ਤੇ, ਇਹਦੀਆਂ ਵਿਚਾਰੇ ਦੀਆਂ ਅੱਖਾਂ ਨਹੀਂ ਸੀ ਜਾਣੀਆਂ। ਇੱਧਰ ਆ ਕਾਕੋ, ਇੱਧਰ ਆ। ਇਹਦੀਆਂ ਅੱਖਾਂ ਨਹੀਂ ਸੀ, ਇਹਦੀ ਨਿਗਾਹ ਨਹੀਂ ਸੀ ਜਾਣੀ। ਤੇ ਪਰ ਨਹੀਂ, ਅਗਲੇ ਨੇ ਛੱਡ ਗਏ ਬਈ।
ਤੇ ਅਗਲੇ ਛੱਡ ਗਏ। ਤੇ ਚਲੋ ਵਧੀ ਸੀਗੀ ਇਹਦੀ, ਹਨਾ, ਤੇ ਪਰਮਾਤਮਾ ਨੇ ਇਹਦਾ ਸਾਥ ਦਿੱਤਾ ਤੇ ਸਾਡੇ ਕੋਲੇ ਆ ਗਿਆ। ਅਸੀਂ ਲੈ ਕੇ ਆਏ ਆਂ ਫੜ ਕੇ, ਆ ਤਾਂ ਕੀ ਗਿਆ, ਅਸੀਂ ਲੈ ਕੇ ਆਏ ਆਂ ਤੇ ਇਹਦੀਆਂ ਵਿਚਾਰੇ ਦੀਆਂ ਬਈ ਅੱਖਾਂ ਦੀ ਜਗ੍ਹਾ ਤੇ ਕੀੜੇ ਪਏ ਹੋਏ ਸੀਗੇ ਤੇ ਇਹਦੀਆਂ ਅੱਖਾਂ ਦੇ ਡੇਲੇ ਵੀ ਖਾ ਗਏ ਕੀੜੇ। ਸਿਰ ਚੋਂ ਵੜੇ ਸੀ ਕੀੜੇ ਤੇ ਦੋਨੇ ਅੱਖਾਂ 'ਚ ਵੜ ਗਏ। ਤੇ ਟੱਚ ਵੀ ਨਹੀਂ ਕਰਨ ਦਿੰਦਾ ਸੀ ਉਦੋਂ ਤਾਂ, ਜਦੋਂ ਅਸੀਂ ਲੈ ਕੇ।
ਗੁਰਬਾਣੀ।
ਹੈਂ?
ਪਿੰਡ।
ਪਿੰਡ ਬਾਈ ਜੀ ਆਪਣਾ ਰੋੜਾਂ ਵਾਲੀ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸਿਟੀ ਮਲੋਟ, ਬਲਾਕ ਲੰਬੀ। ਤੇ ਛੱਡ ਗਏ ਤੇ ਚਲੋ ਅਸੀਂ ਲੈ ਆਏ।
ਪਿਆਰੇ ਫਰੈਂਡ।
ਤੇ ਪ੍ਰਮਾਤਮਾ ਨੇ ਚਲੋ ਜੇ ਆਪਾਂ ਮੰਨ ਕੇ ਚਲੋ ਇਹਨਾਂ ਦੇ ਮਦਦ ਕਰਦੇ ਹਾਂ ਨਾ, ਸੇਵਾ ਤਾਂ ਨਹੀਂ ਕਹਿ ਸਕਦੇ।
ਚੂਹੀ ਜੀ।
ਹੈਂ?
ਚੂਹੀ ਜੀ।
ਚੂਹੀ ਜੀ ਬੜਾ ਐ ਪੀਣਾ ਇਹਨੇ, ਦੁੱਧ ਐਂ ਹੀ ਪੀਣਾ ਇਹਨੇ, ਬੈਠ ਕੇ ਨਹੀਂ, ਜਾਂ ਮੰਨ ਲਓ ਦੁੱਧ ਇਹਨੇ ਐਂ ਹੀ ਪੀਣਾ, ਹੋਰ ਇਹਦਾ ਕੋਈ ਤਰੀਕਾ ਨਹੀਂ, ਬਸ ਇਹਦਾ ਆਹੀ ਤਰੀਕਾ ਦੁੱਧ ਪੀਣਾ। ਤੇ ਆਂਟੀ ਮੈਨੂੰ ਕਹਿੰਦੇ ਵੀ ਧਿਆਨ ਨਾਲ ਥੋੜ੍ਹਾ ਜਿਹਾ ਹਿਸਾਬ ਨਾਲ ਪਿਆਇਆ ਕਰੋ, ਬਾਹਲਾ ਨਾ ਪਿਆਇਆ ਕਰੋ ਉਹਨੂੰ ਦੁੱਧ। ਤੇ ਇਹ ਤਾਂ ਹੁਣ ਐਂ ਹੀ ਕਰੀ ਜਾਊਗੀ। ਤੇ ਆਹ ਦੁੱਧ ਦੋ ਵਾਰੀਆਂ ਚ ਪਾਉਣਾ
ਇਹ ਕੋਕੋ ਵਾਂਗੂ ਅਨਲਿਮਟਿਡ ਖਾਣਾ ਖਾਂਦਾ।
ਅਨਲਿਮਟਿਡ ਵਾਲਾ ਕੰਮ ਹੀ ਚੱਲਦਾ। ਹਾਂ, ਕੀ ਹੈ? ਕੀ ਹੈ? ਤੇ ਇਹਦਾ ਵਿਚਾਰੇ ਦੀਆਂ ਬਈ ਅੱਖਾਂ ਨਹੀਂ ਸੀ ਜਾਣੀਆਂ, ਇਹਦੀ ਨਿਗਾਹ ਨਹੀਂ ਸੀ ਜਾਣੀ, ਅੱਜ ਇਹਨੂੰ ਵੀ ਦਿਖਦਾ ਹੁੰਦਾ। ਤੇ ਬੜਾ ਮੁਸ਼ਕਲ ਨਾਲ ਅਸੀਂ ਇਹਨੂੰ ਕਾਬੂ ਕੀਤਾ ਜਦੋਂ ਲੈ ਕੇ ਆਏ ਆਂ ਫੜ ਕੇ। ਤੇ ਟੱਚ ਵੀ ਨਹੀਂ ਕਰਨ ਦਿੰਦਾ ਸੀ ਇਹ, ਐਡਾ ਭੈੜਾ ਸੀ ਇਹ। ਪਰ ਜਦੋਂ ਇਹਨੂੰ ਪਤਾ ਲੱਗਣ ਲੱਗ ਗਿਆ ਹੌਲੀ ਹੌਲੀ ਵੀ ਹਾਂ, ਮੇਰੀ ਮਦਦ ਕਰਦੇ ਆ, ਮੇਰੀ ਹੈਲਪ ਕਰਦੇ ਆ, ਤੇ ਫਿਰ ਇਹ ਮੰਨ ਲਾ ਵੀ ਪਹਿਲਾਂ ਤਾਂ ਮੈਨੂੰ ਇਕੱਲੇ ਨੂੰ ਨਹੀਂ ਕੁਛ ਕਹਿੰਦਾ ਸੀ, ਫਿਰ ਇਹ ਮਾਤਾ, ਹੁਣ ਮਾਤਾ ਦਾ ਹੀ ਪਤਾ ਲੱਗ ਗਿਆ, ਮਾਤਾ ਵੀ ਮੇਰੀ ਮਾਂ ਸਵੇਰੇ ਆਉਂਦੀ ਸਫਾਈ ਕਰਕੇ, ਬਸ ਬਈ ਬਸ, ਹੋਰ ਨਹੀਂ ਪੀਣਾ ਬਸ। ਤੇ ਫਿਰ ਇਹ ਉਸ ਤੋਂ ਬਾਅਦ ਸਾਨੂੰ ਕੁਛ ਨਹੀਂ ਕਹਿੰਦਾ ਸੀਗਾ, ਹੁਣ ਤਾਂ ਕਹਿਣ ਦਾ ਨਹੀਂ, ਕੁਛ ਵੀ ਨਹੀਂ ਕਹਿੰਦਾ ਗਾ। ਹੁਣ ਸਗੋਂ ਡਰਦਾ ਇਹ, ਹਾਂ, ਡਰਦਾ ਜੇ ਕੋਈ ਕਿਸੇ ਦੀ ਆਵਾਜ਼ ਸੁਣ ਲੇ ਨਾ ਉੱਪਰੀ, ਤੇ ਉੱਥੇ ਹੀ, ਜਾਂ ਦੂਜੇ ਜਿਹੜੇ ਹੈਗੇ ਜੈਂਗੋ ਵਰਗੇ ਹਨਾ, ਉਹ ਇਹ ਤੇ ਬਦਮਾਸ਼ੀ ਸਾਰੇ ਕਰਦੇ ਆ। ਤੇ ਜੁਗਨੀ ਵੀ, ਤੇ ਉਹ ਮਗੈਂਬੋ, ਮਗੈਂਬੋ, ਉਹ ਮਗੈਂਬੋ ਟੋਏ ਪੱਟੀ ਆ, ਮਗੈਂਬੋ, ਇੱਧਰ ਆ, ਮਗੈਂਬੋ, ਓ ਮਗੈਂਬੋ, ਉਰੇ ਆ, ਉਰੇ, ਉਰੇ ਗੱਲ ਸੁਣ ਮੇਰੀ, ਉਰੇ ਆ, ਉਰੇ, ਕੀ ਕਰਦਾ? ਉਹ ਜੋ ਤੂੰ ਟੋਏ ਪੱਟੇ ਚ, ਜੋ ਤੂੰ, ਉਹ ਵੇਖ ਕੀ ਕਰੀ ਜਾਂਦਾ ਮਗੈਂਬੋ। ਤੇ ਬਾਈ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਸਾਰੇ ਭੈਣ ਭਰਾਵਾਂ ਨੂੰ ਮੇਰੀ ਬੇਨਤੀ ਹੈ। ਤੇ ਚਲੋ ਤੁਹਾਡਾ ਸਾਥ ਹੈ ਹਨਾ, ਤੇ ਚਲੋ ਸਾਡੇ ਘਰ ਦਾ ਗੁਜ਼ਾਰਾ ਹੋ ਜਾਂਦਾ। ਤੇ ਪ੍ਰਮਾਤਮਾ ਨੇ ਵੀ, ਵਾਹਿਗੁਰੂ ਨੇ, ਕੀ ਹੋ ਗਿਆ?
ਉਹ ਪਿਛੜੀ।
ਤੇ ਵਾਹਿਗੁਰੂ ਨੇ, ਮਾਲਕ ਨੇ ਬਈ, ਜੇ ਆਪਾਂ ਇਹਨਾਂ ਦੀ ਮਦਦ ਕਰਦੇ ਆਂ, ਹੈਲਪ ਕਰਦੇ ਆ ਨਾ, ਇਹ ਤੇ ਵਾਹਿਗੁਰੂ ਨੇ ਲੁਕੋਇਆ ਵੀ ਕੁਛ ਨਹੀਂਗਾ। ਸਾਨੂੰ ਪਹਿਲਾਂ ਆਂਟੀ ਨੇ ਜਗ੍ਹਾ ਲੈ ਕੇ ਦਿੱਤੀ ਤੇ ਫਿਰ ਭੈਣ ਆ, 50,000 ਰੁਪਏ ਦਾ ਭੈਣ ਨੇ ਸਾਨੂੰ ਸਮਾਨ ਦਵਾਇਆ। ਤੇ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਸਾਨੂੰ ਇੰਨਾ ਸੋਹਣਾ ਬਣਾ ਤਾ ਨਾ ਇਹਨਾਂ ਦਾ ਘਰ, ਹਨਾ। ਤੇ ਜੀ ਲੱਗਦਾ, ਮੇਰਾ ਵੀ ਨਹੀਂ ਜੀ ਕਰਦਾ ਇੱਥੋਂ ਜਾਣ ਨੂੰ, ਮੈਂ ਇੱਥੇ ਹੀ ਬੈਠਾ ਰਹਿਣਾ। ਮੈਨੂੰ ਕਹਿ ਦਿੰਦੇ ਘਰੇ ਵੀ ਬਸ ਹੁਣ ਤਾਂ ਤੂੰ ਤਾਂ ਬਸ ਉੱਥੋਂ ਜੋਗਾ ਹੀ ਰਹਿ ਗਿਆ। ਤੇ ਵਧੀਆ ਬਈ, ਸਕੂਨ ਮਿਲਦਾ ਇੱਥੇ ਆ ਕੇ ਇਹਨਾਂ 'ਚ, ਜਦੋਂ ਪਿਆਰ ਕਰਦੇ ਆ। ਇਹਨਾਂ ਨੂੰ ਕਹਿ ਲਓ ਵੀ ਜਿੱਥੋਂ ਤੱਕ ਮੈਂ ਹਿਸਾਬ ਕਿਤਾਬ ਲਾਇਆ, ਜਿੰਨਾ ਕੁ ਮੇਰਾ ਐਕਸਪੀਰੀਅੰਸ ਹੋ ਗਿਆ।
ਡੈਡੀ, ਤੂੰ ਆਵਾਜ਼ ਮਾਰ।
ਕਿਹਨੂੰ?
ਮੋਗੈਂਬੋ ਨੂੰ।
ਮੋਗੈਂਬੋ, ਹੁਣ ਝਿੜਕ ਦੇਗਾ ਮਾੜਾ ਜਿਹਾ।
ਆਹੋ, ਬਾਹਰ ਨਹੀਂ ਸੁਣਦਾ, ਪਹਿਲਾਂ ਤਾਂ ਪਰੇ ਹੋ ਜਾਂਦਾ, ਫਿਰ ਫੇਰ ਲੱਗ ਜਾਂਦਾ।
ਹੁਣ ਮਿੱਟੀ ਪਾ ਦੇ ਉੱਥੇ ਥੋੜ੍ਹੀ। ਇਹ ਚੱਕ ਕੇ ਛੱਪੜ ਸੁੱਟ ਦੇ ਉਧਰ, ਕੀ ਕੱਢੀ ਬੈਠਾ। ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਸਾਰੇ ਭੈਣ ਭਰਾ। ਤੇ ਚਲੋ ਵਧੀਆ ਸਾਡਾ ਹਨਾ ਘਰ ਬਣ ਗਿਆ। ਆਪਾਂ ਇੱਥੇ ਮੰਨ ਲਓ ਕਿ ਚਲੋ ਵੀ ਘੱਟੋ ਘੱਟ ਵੀ 5 ਲੱਖ ਰੁਪਈਆ ਲੱਗ ਗਿਆ ਇੱਥੇ। ਤੇ ਕੁਛ ਚਲੋ ਫੜ ਫੜਾ ਕੇ, ਕੁਛ ਤੁਸੀਂ ਸਾਰੇ ਭੈਣ ਭਰਾਵਾਂ ਨੇ ਮਦਦ ਕੀਤੀ, ਹੈਲਪ ਕੀਤੀ। ਤੇ ਅੱਜ ਬਈ ਵਧੀਆ ਬਹਿੰਦੇ ਆ। ਰਾਤ ਨੂੰ ਜੇ ਜੀ ਕਰਦਾ ਅੰਦਰ ਹੋ ਜਾਂਦੇ ਆ, ਜੇ ਜੀ ਕਰਦਾ ਤਾਂ ਬਾਹਰ ਪੈ ਜਾਂਦੇ ਆ। ਤੇ ਹੁਣ ਠੰਡ ਹੋ ਗਈ ਤੇ ਆਂਟੀ ਮੈਨੂੰ ਕਹਿੰਦੇ ਸੀਗੇ ਆਪਾਂ ਇੱਥੇ ਕੰਧ ਕਰ ਦਈਏ, ਤੇ ਪਰ ਮੇਰਾ ਇਰਾਦਾ ਕੰਧ ਕਰਨ ਦਾ ਹੈ ਨਹੀਂ ਗਾ ਜੀ। ਮੇਰਾ ਇਰਾਦਾ ਹੈ, ਹਾਂ ਵੇਖਿਆ ਹੁਣ ਵੇਖ ਖੇਡਦਾ ਵੇਖ, ਹੁਣ ਮੈਂ ਤੁਹਾਨੂੰ ਦਿਖਾਉਣਾ ਜੀ ਇਹਦੇ ਨਿੱਕੇ ਤੇ ਇਹਦਾ ਹਜੇ ਤੱਕ ਨਾਮ ਨਹੀਂ ਰੱਖਿਆ ਬਈ, ਆਪਾਂ ਨਾਮ ਦੱਸ ਦਿਓ ਕੀ ਰੱਖੀਏ ਇਹਦਾ, ਨਿੱਕੇ ਦਾ। ਤੇ ਇਹਦਾ ਦੇਖੋ, ਮੈਂ ਨਾ ਵੀ ਬੰਦੇ ਦਾ ਲੂੰ ਕੰਡਾ ਜਿਹਾ ਖੜ੍ਹਾ ਹੋ ਜਾਂਦਾ ਜਦੋਂ ਗੱਲ ਕਰਦੇ ਹਾਂ ਆਪਾਂ ਇਹਦੇ ਵਿਚਾਰੇ, ਇਹਦੇ ਬਾਰੇ। ਤੇ ਇਹ ਅੱਜ ਨੂੰ ਬਈ ਮੰਨ ਕੇ ਚੱਲੋ ਵਿਚਾਰੇ ਨੂੰ ਇਹਨੇ ਕਾਸੇ ਦੇ ਥੱਲੇ ਆ ਕੇ ਇਹਦੀ ਮੌਤ ਹੋ ਜਾਣੀ ਸੀਗੀ, ਜੇ ਉਹ ਬੰਦਾ ਚਲੋ ਨਾ ਲੈ ਕੇ ਆਉਂਦਾ ਹਨਾ ਆਪਣੇ ਕੋਲੇ, ਨਾ ਇੱਥੇ। ਬਾਕੀ ਬਚਾਉਣ ਵਾਲਾ ਤਾਂ ਮਾਲਕ ਆ, ਵਾਹਿਗੁਰੂ ਆ, ਆਪਾਂ ਨਹੀਂ ਹੈਗੇ ਬਚਾਉਣ ਵਾਲੇ। ਆਪਾਂ ਸਿਰਫ ਇੱਕ ਹੈਲਪ ਕਰਦੇ ਹਾਂ, ਤੇ ਰੋਟੀ ਪਾ ਦਈ ਦੀ ਬੁਰਕੀ ਤੇ ਜੋ ਕੋਈ ਦੁੱਧ ਪਿਆ ਦਈਦਾ ਹਨਾ। ਹੁਣ ਖੇਡਦਾ ਫਿਰਦਾ ਤੇ ਗੱਟੇ 'ਚ ਪਾ ਕੇ ਕੋਈ ਪਾਪੀ ਰੂਹ ਤਾਂ ਇਹਨੂੰ ਰੋਡ ਤੇ ਵੱਡੀ ਤੇ ਹਾਈਵੇ ਤੇ ਸਿੱਟ ਗਏ। ਤੇ ਚਲੋ ਪ੍ਰਮਾਤਮਾ ਨੇ, ਵਾਹਿਗੁਰੂ ਨੇ ਇਹਦੀ ਵੀ ਵਧੀ ਸੀ ਹਨਾ, ਇਹ ਵੀ ਆਪਣੇ ਕੋਲੇ ਆ ਗਿਆ। ਅੱਜ ਮੁੰਡੇ ਆਏ ਸੀ ਪਿੰਡ ਚੋਂ, ਸਾਡੇ ਪਿੰਡ ਦੇ ਹੀ ਸੀਗੇ, ਸਾਡੀ ਦੂਜੀ ਗਲੀ ਦੇ, ਪਰਲੀ ਗਲੀ ਦੇ। ਕਹਿੰਦੇ ਬਈ ਆਹ ਬੱਚਾ ਸਾਨੂੰ ਦੇ ਦੇ। ਮੈਂ ਕਿਹਾ ਨਹੀਂ ਯਾਰ, ਹਜੇ ਨਹੀਂ ਦੇਣਾ ਹੈਗਾ, ਵੀ ਥੋੜ੍ਹਾ ਟਾਈਮ ਤੁਸੀਂ ਰੁਕ ਜਾਓ, ਕੋਈ ਨਹੀਂ, 15-20 ਦਿਨ ਦੇ ਦਿਆਂਗੇ। ਤੇ ਇਹਦਾ ਪੱਟ ਟੁੱਟਿਆ ਹੋਇਆ ਬਈ ਇਹਦਾ, ਤੇ ਮੈਂ ਕਿਹਾ ਵੀ ਦੇ ਦਿਆਂਗੇ ਤੁਹਾਨੂੰ, ਤੇ ਕੁਛ ਕੁ ਟਾਈਮ ਰੁਕ ਜਾਓ। ਤੇ ਮੈਂ ਗੱਲ ਇਹਦੀ ਕਰ ਰਿਹਾ ਸੀਗਾ ਜੀ, ਆਂਟੀ ਕਹਿੰਦੇ ਸੀ ਇੱਥੇ ਕੰਧ ਕੱਢ ਦਈਏ, ਤੇ ਮੇਰਾ ਇਰਾਦਾ ਕੰਧ ਕਰਨ ਦਾ ਹੈ ਨਹੀਂ ਗਾ। ਮੇਰਾ ਇਰਾਦਾ ਐ ਵੀ ਇੱਥੇ ਤਰਪਾਲ ਬਣਾ ਕੇ ਭੁੰਗ, ਉਹ ਜਿਹੜਾ ਆਪਣਾ ਬੋਰੀਆਂ ਦੀ, ਗੱਟਿਆਂ ਦੀ, ਉਹ ਆਪਾਂ ਇੱਥੇ ਬੰਨ੍ਹ ਦਈਏ। ਤੇ ਕਿਉਂਕਿ ਕੰਧ ਕਰਤੀ ਹੈ ਨਾ, ਹੁਣ ਤੁਸੀਂ ਵੇਖੋ ਵੀ ਹੁਣ ਜਦੋਂ ਗਰਮੀਆਂ ਆ ਜਾਂਦੀਆਂ, ਉਦੋਂ ਖੁੱਲ੍ਹਾ ਰਹਿੰਦਾ। ਚਲੋ ਇੱਥੇ ਗਰਮੀਆਂ 'ਚ ਪਰਮਾਤਮਾ ਵਾਹਿਗੁਰੂ ਨੇ ਮਿਹਰ ਕਰਨੀ ਹੈ ਤੇ ਆਪਾਂ ਇੱਥੇ ਪੱਖੇ ਵਗੈਰਾ ਲਾ ਦਿਆਂਗੇ, ਕੂਲਰ ਲਾ ਦਿਆਂਗੇ, ਤੇ ਆਪਦਾ ਜਿਹਦਾ ਜੀਅ ਕਰੂਗਾ ਅੰਦਰ ਵੜ ਜੂਗਾ, ਜਿਹਦਾ ਜੀਅ ਕਰੂਗਾ ਬਾਹਰ ਹੋ ਜੂਗਾ, ਹੈ ਨਾ। ਆਹ ਕਮਰਾ ਹੈਗਾ ਵਿੱਚ, ਤੇ ਕਮਰੇ ਦੇ ਵਿੱਚ ਮੰਨ ਲਓ ਉੱਤੇ ਪੱਖਾ ਵੀ ਲਵਾ ਤਾ ਸੀ ਆਪਾਂ ਲਿਆ ਕੇ, ਕਿਉਂਕਿ ਇੱਥੇ ਕੁਛ ਵੀ ਹੈ ਨਹੀਂ ਸੀਗਾ ਜਦੋਂ ਪਹਿਲੋਂ ਪਹਿਲ ਆਪਾਂ ਇਹ ਜਗ੍ਹਾ ਲਈ ਆ, ਇੱਥੇ ਕੁਛ ਵੀ ਨਹੀਂ ਸੀਗਾ ਬਈ। ਅੰਦਰ ਹਜੇ ਥੋੜ੍ਹਾ ਬਹੁਤਾ ਕੰਮ ਕਰਾਉਣ ਵਾਲਾ, ਉਹ ਇੱਟਾਂ ਉੱਟਾਂ ਜਿਹੀਆਂ ਸਫਾਈ ਕਰਾਉਣ ਵਾਲੀ ਹੈ। ਤੇ ਬਾਕੀ ਦੇਖਦੇ ਆ ਚਲੋ, ਪਰ ਮੈਂ ਤਾਂ ਹਜੇ ਆਂਟੀ ਜੀ ਨੂੰ ਰੋਕਿਆ ਸੀਗਾ, ਮੈਂ ਕਿਹਾ ਜੀ ਆਪਾਂ ਨਾ ਕੰਧ ਵਗੈਰਾ ਨਾ ਕਰਾਈਏ। ਇੱਥੇ ਕੌਣ ਆਪਦੀ ਮਰਜ਼ੀ ਨਾਲ ਤੁਰੇ ਫਿਰਦੇ ਆ ਹਨਾ, ਵੀ ਜਿੱਥੇ ਜੀ ਕਰਦਾ ਆਪਦਾ ਬਹਿ ਜਾਂਦੇ ਆ। ਆ ਜੈਂਗੋ ਵੀ ਆ ਗਿਆ, ਜੈਂਗੋ ਨੂੰ ਵੀ ਬਈ ਕੋਈ ਛੱਡ ਗਿਆ ਸੀ ਰੋਡ 'ਤੇ, ਤੇ ਜੈਂਗੋ ਨੂੰ ਵੀ ਆਪਾਂ ਘਰੇ ਲਿਆਂਦਾ ਸੀਗਾ। ਤੇ ਹੁਣ ਇਹ ਇੱਧਰ ਹੀ ਰਹਿੰਦਾ, ਉਹ ਘਰੇ ਨਹੀਂ ਰਹਿੰਦਾ, ਘਰੇ ਨਹੀਂ ਜਾਂਦਾ, ਇਹ ਇੱਥੇ ਹੀ ਰਹਿੰਦਾ। ਇੱਥੇ ਇਹ ਚੌਧਰ ਕਰਦਾ ਸਾਰਿਆਂ ਤੇ। ਬਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਨਾਲ ਔਨ ਕਰ ਲਓ, ਘੰਟੀ ਵਾਲਾ ਬਟਨ। ਤੇ ਇਹਦਾ ਸਮਾਨ ਵੀ ਆ ਜਾਣਾ। ਆਂਟੀ ਜੀ ਨੇ ਇਹਦਾ ਕਰਤਾ ਸੀਗਾ, ਮੈਂ ਦੇਖਿਆ ਸੀ, ਆਰਡਰ ਕਰ ਰੱਖਿਆ ਇਹਦੀਆਂ ਨਿੱਪਲਾਂ ਦੁੱਧ ਚੁੰਘਣ ਵਾਲੀਆਂ ਤੇ ਗਲਵਜ਼। ਗਲਵਜ਼ਾਂ ਦੀ ਸਾਨੂੰ ਬਹੁਤ ਜ਼ਰੂਰਤ ਰਹਿੰਦੀ ਹੈ ਬਈ, ਗਲਵਜ਼ ਸਾਡੇ ਕੋਲ ਪੂਰਾ ਨਹੀਂ ਆਉਂਦਾ ਡੱਬਾ ਜਿਹਾ, ਅਸੀਂ ਲੈ ਕੇ ਆਉਣੇ ਆ। ਤੇ ਜੋਤੂ ਇੱਧਰ ਆ ਜਾ, ਤੇ ਹੁਣ ਬਹਿ ਜਾਈਏ। ਹਾਂ, ਇੱਥੇ ਬੈਠਣਾ ਕੁਰਸੀ ਤੇ। ਤੇ ਗਲਵਜ਼ ਅਸੀਂ ਲੈ ਕੇ ਆਉਣੇ ਆ ਤੇ 5-4 ਦਿਨਾਂ 'ਚ ਡੱਬਾ ਜਿਹਾ ਬਸ ਖਾਲੀ ਕਰਕੇ ਸੁੱਟ ਦਿੰਦੇ ਆ, ਪੂਰੇ ਨਹੀਂ ਆਉਂਦੇ ਨਾ। ਜੈਂਗੋ, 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 ਬਾਹਰ, ਬਾਹਰ, ਬਾਹਰ ਚੱਲ ਕੇ ਕਰਕੇ ਆ। ਤੈਨੂੰ ਸ਼ਰਮ ਨਹੀਂ ਆਉਂਦੀ?
ਕੁਲਦੀਪ ਦਾਦੀ।
ਹੈਂ?
ਤੈਨੂੰ ਸਤਿ ਸ਼੍ਰੀ ਅਕਾਲ ਬੇਟਾ। ਇਹ ਸੋਹਣਾ ਬਹੁਤ ਆ, ਪਲੀਜ਼ ਕਿਸੇ ਨੂੰ ਨਾ ਦਿਓ।
ਨਹੀਂ ਨਹੀਂ ਜੀ, ਆਪਾਂ ਆਂਟੀ ਜੀ ਕਿਸੇ ਨੂੰ ਨਹੀਂ ਦਿੰਦੇ ਇਹ। ਤੇ ਆਏ ਸੀ, ਮੈਂ ਦੱਸ ਕੇ ਹਟਿਆ ਸੀ ਅੱਗੇ, ਤੁਹਾਡੇ ਆਉਣ ਤੋਂ ਪਹਿਲਾਂ ਮੈਂ ਦੱਸ ਕੇ ਹਟਿਆ, ਮੈਂ ਕਿਹਾ ਜੀ ਇਹਨੂੰ ਲੈਣ ਆਏ ਸੀਗੇ, ਦੋ ਵਾਰੀ ਆ ਗਏ ਆ, ਕਹਿੰਦੇ ਬੱਚਾ ਸਾਨੂੰ ਦੇ ਦੇ। ਮੈਂ ਕਿਹਾ ਵੀ ਨਹੀਂ, ਅਸੀਂ ਨਹੀਂ ਦੇਣਾ। ਹੁਣ ਦੰਦਕੀਆਂ ਹੀ ਵੱਢੀ ਜਾਣਾ ਇਹਨੇ ਜਿੰਨੇ ਚਿਰ ਇੱਥੇ ਮੈਂ ਬੈਠਾ ਰਹੂੰਗਾ ਨਾ। ਤੇ ਸਵੇਰੇ ਮਾਤਾ ਬੋਕਰ ਮਾਰਨ ਆਉਂਦੀ ਹੈ, ਇੱਧਰ ਸਫਾਈ ਕਰਦੀ ਹੈ, ਤੇ ਉਹਨੂੰ ਵੀ ਨਹੀਂ ਬੋਕਰ ਭਾਰੀ ਨਹੀਂ ਮਾਰਨ ਦਿੰਦਾ, ਉਹਦੇ ਵੀ ਬਸ ਪੈਰਾਂ 'ਚ ਹੀ ਇਹਨੇ ਦੰਦੀਆਂ ਹੀ ਵੱਢੀ ਜਾਣੀਆਂ। ਖੇਡਦਾ ਬਹੁਤ ਹੈ, ਮੰਨ ਲਓ ਵੀ ਆਪਾਂ ਨੂੰ ਸੋਹਣਾ ਲੱਗਦਾ ਹਨਾ। ਤੇ ਮੈਂ ਉਹ ਜਿਹੜੇ ਲੈਣ ਆਏ ਜੀ, ਉਹਨਾਂ ਨੂੰ ਵੀ ਮੈਂ ਗੱਲ ਕਰੀ, ਮੈਂ ਕਿਹਾ ਵੀ ਯਾਰ ਹੁਣ ਤਾਂ ਕਹਿ ਲਓ ਵੀ ਇਹ ਸੋਹਣਾ ਲੱਗਦਾ ਆਪਾਂ ਨੂੰ, ਮੈਨੂੰ ਵੀ ਬਹੁਤ ਬਹੁਤ ਸੋਹਣੇ ਲੱਗਦੇ ਆ ਨਿੱਕੇ ਬੱਚੇ, ਆਪਾਂ ਨੂੰ ਸਾਰਿਆਂ ਨੂੰ ਸੋਹਣੇ ਲੱਗਦੇ, ਚਾਹੇ ਉਹ ਜਵਾਕਾਂ ਤੇ ਰੱਖ ਲਈਏ, ਇਹ ਵੀ ਜਵਾਕ ਹੈ ਹਨਾ, ਤੇ ਆਪਣੇ ਵੀ ਜਵਾਕ ਹੁੰਦੇ ਵੀ ਆਪਾਂ ਨੂੰ ਸੋਹਣੀਆਂ ਲੱਗਦੀਆਂ ਇਹਨਾਂ ਦੀਆਂ ਨਿੱਕੇ ਨਿੱਕੇ ਸ਼ਰਾਰਤਾਂ ਤੇ ਨਿੱਕੇ ਨਿੱਕੇ ਇਹਨਾਂ ਨੇ ਮੰਨ ਲਓ ਵੀ ਪੁੱਠੇ ਕੰਮ ਆ ਹਨਾ ਇਹਨਾਂ ਦੇ ਵੀ, ਜਿੱਧਰੋਂ ਆਪਾਂ ਰੋਕਦੇ ਆ ਉੱਧਰ ਨੂੰ ਹੀ ਜਾਣਾ ਹੁੰਦਾ ਇਹਨਾਂ ਨੇ। ਉਹ ਚੀਜ਼ਾਂ ਆਪਾਂ ਨੂੰ ਪਿਆਰੀਆਂ ਲੱਗਦੀਆਂ, ਸੋਹਣੇ ਲੱਗਦੇ ਆਪਾਂ ਨੂੰ। ਤੇ ਪਰ ਜਦੋਂ ਇਹ ਥੋੜ੍ਹਾ ਜਿਹਾ ਵਧਣੇ ਪੈ ਗਿਆ, ਵੇਖੀ ਹੁਣ ਮੇਰੇ ਪੈਰ ਤੇ ਲੈਟਰਿਨ ਕਰਕੇ ਤੇਰਾ।
ਕੁਲਦੀਪ ਚੀਨਾ। ਉਹਨੂੰ ਸਫਾਈ ਬਹੁਤ ਹੈ, thank you ਬੇਟਾ।
ਸਫਾਈ ਤਾਂ ਜੀ ਅਸੀਂ ਕੋਸ਼ਿਸ਼ ਆਪਦੇ ਨੂੰ ਬਹੁਤ ਰੱਖਦੇ ਹਾਂ ਵੀ ਅਸੀਂ ਸਫਾਈ ਰੱਖੀਏ ਤੇ ਸਫਾਈ ਰੱਖੀਏ। ਤੇ ਪਰ ਕਈ ਵਾਰੀ ਚਲੋ ਹੋ ਵੀ ਜਾਂਦਾ ਹਨਾ ਜੀ ਕੋਈ ਮਾੜਾ ਮੋਟਾ ਗਲਤੀ, ਤੇ ਪਰ ਸਵੇਰ ਦੀ ਇਹ ਵੀ ਨਹੀਂ ਐ, ਇਹ ਵੀ ਨਹੀਂ ਗੰਦ ਪਾਉਂਦੇ ਗੇ। ਇਹ ਵੀ ਬਹੁਤ ਸਮਝਦਾਰ ਆ, ਸਿਆਣੇ ਆ ਸਾਰੇ। ਇਹਨਾਂ ਨੇ ਲੈਟਰਿਨ ਬਾਥਰੂਮ ਕਰਨਾ, ਪਿਸ਼ਾਬ ਤਾਂ ਇੱਥੇ ਕਰ ਦਿੰਦੇ ਆ, ਪਰ ਲੈਟਰਿਨ ਨਹੀਂ ਇੱਥੇ ਕਰਦੇ। ਲੈਟਰਿਨ ਇਹਨਾਂ ਨੇ ਉਹ ਬਾਹਰ ਜਾ ਕੇ ਕੱਚੀ ਜਗ੍ਹਾ ਤੇ ਕਰਨੀ ਹੁੰਦੀ ਹੈ। ਤੇ ਇਹ ਰਲ ਮਿਲ ਕੇ ਸਾਡਾ ਚੱਲਦਾ, ਨਹੀਂ ਤਾਂ ਸਫਾਈ ਤਾਂ ਮੰਨ ਕੇ ਚਲੋ ਨਹੀਂ ਰੱਖ ਸਕਦੇ ਗੇ ਆਪਾਂ ਇੰਨੀ। ਤੇ ਪਰ ਜੀ ਇਹ ਰਲ ਮਿਲ ਕੇ ਚੱਲਦਾ ਵੀ ਇਹ ਵੀ ਬਹੁਤ ਸਾਥ ਦਿੰਦੇ ਆ। ਤੇ ਕਿਉਂਕਿ ਇੱਕ ਵਾਰੀ ਉਹ ਬੋਕਰ ਵੱਜਦੀ ਸਵੇਰੇ, ਮਾਤਾ ਇੱਕ ਵਾਰੀ ਮਾਰ ਕੇ ਜਾਂਦੀ ਬੋਕਰ, ਉਦੋਂ ਬਾਅਦ ਸਾਨੂੰ ਜ਼ਰੂਰਤ ਨਹੀਂ ਪੈਂਦੀ ਦੁਬਾਰਾ ਇੱਥੇ ਬੋਕਰ ਮਾਰਨ ਦੀ। ਤੇ ਵੇਖੀ ਹੁਣ ਦੰਦੀਆਂ ਵੱਢੀ ਜਾਂਦਾ ਪੈਰਾਂ ਤੇ, ਕੀ ਕਰੀਏ ਤੇਰਾ ਕਮਲਿਆ। ਇਹਦੇ ਮੈਂ ਦੱਸ ਕੇ ਹਟਿਆ ਕਿ ਮੈਂ ਕਿਹਾ ਆਂਟੀ ਨੇ ਸਮਾਨ ਇਹਦਾ ਆ ਰਿਹਾ, ਆਰਡਰ ਕਰਤਾ, ਇਹਦੀ ਫੀਡ ਵੀ ਆ ਰਹੀ ਹੈ। ਤੇ ਉਹ ਵੀ ਆਂਟੀ ਨੇ ਆਰਡਰ ਕੀਤੀ ਹੈ, 2-4 ਦਿਨਾਂ ਤੱਕ ਆਪਣੇ ਕੋਲੇ ਪਹੁੰਚ ਜੂਗੀ ਫੀਡ, ਨਿੱਪਲਾਂ ਤੇ ਇਹਦਾ ਬੱਚੇ ਦਾ ਸਾਰਾ ਸਮਾਨ ਆ ਜਾਊਗਾ। ਆਹ ਕੋਕੋ ਦੀ ਨਿੱਪਲ ਆਈ ਆਪਣੀ ਦੀ, ਤੇ ਉਹ ਕੱਲ ਵੀਰਿਆ ਬੈਠਾ ਸੀ, ਕਹਿੰਦਾ ਮੇਰੀ ਨਿੱਪਲ ਇਹਨੂੰ ਦੇ ਤੀ, ਤੇ ਮੈਂ ਕਿਹਾ ਚੱਲ ਕੋਈ
ਉਹ ਕਹਿੰਦੇ ਵੈਡਨਸਡੇ ਡਿਲੀਵਰੀ ਆਊਗੀ।
ਹੈਂ?
ਬੁੱਧਵਾਰ ਨੂੰ ਡਿਲੀਵਰੀ ਆਊਗੀ।
ਬੁੱਧਵਾਰ ਨੂੰ ਕੋਈ ਗੱਲ ਨਹੀਂ।
ਮੇਰੇ ਕੋਲ ਆ ਗਿਆ। ਨਹੀਂ, ਤੇਰੇ ਖਾਣ ਵਾਲੀ ਚੀਜ਼ ਹੈ ਨਹੀਂ।
ਤੇਰੇ ਖਾਣ ਵਾਲੀ ਹੈ ਨਹੀਂ ਗੀ, ਉਰੇ ਆ ਜਾ ਤੂੰ। ਕੁਰਕੁਰੇ, ਕੁਰਕੁਰੇ, ਕੁਰਕੁਰੇ ਨਾ ਖਾਇਆ ਕਰੋ, ਚੁੰਬੜ ਗਿਆ ਜਾ ਕੇ।
ਮੈਂ ਨਹੀਂ ਦੇਣੀ।
ਬਾਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਔਨ ਕਰ ਲਓ ਸਾਰੇ। ਇੱਧਰ ਆ ਜਾ ਜੋਤੋ, ਇੱਧਰ ਆ ਜਾ। ਤੇ ਹਾਂ, ਕੀ ਲੈਣਾ ਤੂੰ? ਆ ਇੱਧਰ ਆ ਜਾ, ਇੱਧਰ ਉਰੇ ਆ ਪੁੱਤ, ਉਰੇ ਆ। ਇਹ ਨਾ ਜੀ ਨਹੀਂ ਲਾਉਂਦਾ ਘਰੇ, ਜਾ ਵੜ ਗਿਆ, ਇਹਨੂੰ ਘਰੇ ਲੈ ਜਾਈਏ ਤੇ ਘਰੇ ਜੀ ਨਹੀਂ ਲਾਉਂਦਾ, ਇੱਥੇ ਜੀ ਲੱਗਿਆ ਰਹਿੰਦਾ ਇਹਦਾ ਪੂਰਾ ਐਂ ਵਧੀਆ ਨਾ, ਪੂਰਾ ਆਨੰਦ ਲੈਂਦਾ ਇੱਥੇ। ਘਰੇ ਨਹੀਂ ਜੀ ਲਾਉਂਦਾ ਇੱਕ ਮਿੰਟ ਵੀ, ਘਰੇ ਰੋਣ ਲੱਗ ਜਾਂਦਾ ਵੀ ਮੈਨੂੰ ਤਾਂ ਉੱਥੇ ਹੀ ਛੱਡ ਕੇ ਆਓ। ਤੇ ਫਿਰ ਅਸੀਂ ਇੱਧਰ ਲੈ ਕੇ ਆਉਂਦੇ ਹਾਂ। ਆ ਦੇਖੋ ਵੀ ਹੁਣ ਤੁਸੀਂ ਨਾ, ਮੈਂ ਸਾਰੇ ਜਿੰਨੇ ਭੈਣ ਭਰਾ ਦੇਖ ਰਹੇ ਆ, ਇੱਕ ਮਿੰਟ ਅੱਖਾਂ ਬੰਦ ਕਰ ਲਓ, ਇੱਕ ਮਿੰਟ, ਇੱਕ ਮਿੰਟ ਆਪਾਂ ਨੂੰ ਐਂ ਹੋ ਜਾਵੇ ਇੱਕ ਮਿੰਟ 'ਚ ਵੀ ਪਤਾ ਨਹੀਂ ਦੁਨੀਆ ਤੇ ਕੀ ਹੋ ਗਿਆ, ਹਨਾ। ਤੇ ਯਾਰ ਜਿਹਨੂੰ ਨਹੀਂ ਦੀਂਹਦਾ, ਜਿਹਦੀਆਂ ਅੱਖਾਂ ਹੀ ਹੈ ਨਹੀਂ, ਰੱਬ ਨੇ ਅੱਖਾਂ ਹੀ ਖੋਹ ਲਈਆਂ ਉਹਦੀਆਂ, ਤੇ ਉਹਦੇ ਤੇ ਕੀ ਬੀਤਦੀ ਹੋਊਗੀ। ਇਹ ਚੀਜ਼ਾਂ ਸੋਚਣ ਨਾਲ ਬਈ, ਜੇ ਆਪਾਂ ਥੋੜਾ ਥੋੜਾ ਸੋਚੀਏ ਹਨਾ ਇਹਨਾਂ ਚੀਜ਼ਾਂ ਨੂੰ, ਤੇ ਫਿਰ ਆਪਾਂ ਨੂੰ ਪਤਾ ਲੱਗਦਾ। ਮੈਂ ਚਲੋ ਵੀ ਕੋਈ ਵੀ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਕਿਸੇ ਵੀ ਬੱਚੇ ਨੂੰ ਹਨਾ, ਉਹ ਮੈਂ ਥੋੜੀ ਜਿਹੀ ਆਪਦੇ ਤੇ ਲਾ ਕੇ ਵੀ ਦੇਖਦਾ ਹੁੰਦਾ ਵੀ ਯਾਰ ਜੇ ਆਪਣੇ ਨਾਲ ਆਹੀ ਚੀਜ਼ ਆਪਣੇ ਨਾਲ ਵਾਪਰੀ ਹੁੰਦੀ ਤਾਂ ਫੇਰ। ਆਹ ਹੁਣ ਇੱਥੇ ਮਗੈਂਬੋ ਫਿਰਦਾ ਚਿੱਟੇ ਰੰਗ ਦਾ, ਤੁਸੀਂ ਸ਼ਾਇਦ ਦੇਖਿਆ ਹੋਣਾ, ਹੁਣ ਇੱਥੇ ਪਾਣੀ ਪੀ ਕੇ ਗਿਆ, ਜਿਹਦਾ ਮੈਂ ਕਿਹਾ ਸੀ ਪੱਟ ਟੁੱਟਿਆ ਹੋਇਆ ਇਹਦਾ। ਇਹਨੂੰ ਇਹਦੇ ਵਰਗਾ ਹੀ ਸੀ ਜਮਾ ਮਗੈਂਬੋ, ਜਮਾ ਇਹਦੇ ਵਰਗਾ, ਇਹਦੇ ਨਾਲੋਂ ਮੋਟਾ ਸੀਗਾ ਤੇ ਸੋਹਣਾ ਬਹੁਤ। ਵਾਲਾ ਪਿੰਡ ਹੈ ਇੱਥੇ ਨਾਲ ਹੀ ਸਾਡੇ। ਤੇ ਉੱਥੇ ਮੈਂ ਮੁੰਡੇ ਨੂੰ ਬੜਾ ਕਿਹਾ, ਉਹ ਮੁੰਡਾ ਮੈਂ ਉਹਨੂੰ ਦਿਖਾਤਾ, ਮੈਂ ਕਿਹਾ ਨਾ ਬੱਚੇ ਵੇਖੋ ਕਿੱਡੇ ਸੋਹਣੇ, ਮੈਂ ਕਿਹਾ ਬਾਈ, ਮੈਂ ਕਿਹਾ ਬੱਚੇ ਵੇਖੀ ਕਿੱਡੇ ਸੋਹਣੇ ਵੀ ਦਿੱਤੇ ਹਨਾ ਇਹਨੇ, ਮੈਂ ਕਿਹਾ। ਤੇ ਉਹ ਕਹਿੰਦਾ ਨਾ ਵੀ ਯਾਰ ਬੱਚਾ ਲੈ ਕੇ ਜਾਣਾ ਮੈਂ ਆਹ। ਮੈਂ ਕਿਹਾ ਵੀ ਬਈ ਇੱਕ ਤਾਂ ਛੋਟੇ ਆ, ਕਾਹਤੋਂ ਸਰਾਪ ਲੈਣਾ? ਉਹਦਾ ਸ਼ਾਇਦ ਮੈਂ ਕਹਿੰਦਾ ਮੈਂ ਜ਼ਿੰਮੇਵਾਰ ਉਹਦਾ ਮੈਂ ਆਪਦੇ ਆਪ ਨੂੰ ਮੰਨਦਾ ਵੀ ਜਿਹਨੇ ਮੈਂ ਉਸ ਬੰਦੇ ਨੂੰ ਦਿਖਾ ਤੇ ਬੱਚੇ, ਤੇ ਉਹ ਬੰਦਾ ਬੇਈਮਾਨ ਹੋ ਗਿਆ ਦੇਖ ਕੇ। ਤੇ ਮੈਨੂੰ ਕਹਿੰਦਾ ਮੈਂ ਲੈ ਕੇ ਜਾਣੇ ਆ। ਮੈਂ ਕਿਹਾ ਯਾਰ ਥੋੜੇ ਵੱਡੇ ਹੋ ਜਾਂਦੇ ਕੋਈ ਨਹੀਂ, ਤੇ ਤੂੰ ਲੈ ਜੀਂ ਵੀ ਇੱਥੇ ਚੱਲ ਸੜਕ ਦੇ ਵਿਚਾਰੇ ਕਾਸੇ ਥੱਲੇ ਆ ਜਾਣਗੇ ਹਨਾ, ਵੀ ਤੂੰ ਹਜੇ ਨਾ ਲੈ ਕੇ ਜਾ। ਉਹ ਬੰਦੇ ਨੇ ਵੀ ਲੜ ਕੇ, ਮੈਂ ਵੀ ਬੜਾ ਕਿਹਾ, ਦੀਪੇ ਨੇ ਵੀ ਬੜਾ ਕਿਹਾ, ਦੀਪਾ ਵੀ ਕਹਿੰਦਾ ਨਾ ਲੈ ਕੇ ਜਾ ਯਾਰ। ਉਹ ਸਾਡੇ ਤੋਂ ਧੱਕੇ ਨਾਲ ਲੈ ਗਿਆ ਬੰਦਾ, ਕਹਿੰਦਾ ਨਾ ਮੈਂ ਤਾਂ ਲੈ ਕੇ ਹੀ ਜਾਣਾ, ਤੁਸੀਂ ਤਾਂ ਕਿ ਮੈਨੂੰ ਰੋਕਦੇ ਆ, ਆਪ ਨੇ ਜਾਣਾ ਹੋਊਗਾ। ਅਸੀਂ ਕਿਹਾ ਸਾਡੇ ਕੋਲ ਤਾਂ ਬਹੁਤ ਆਪਦੇ ਕੋਲੇ, ਤੇ ਵੀ ਚੱਲ ਤੂੰ ਲੈ ਜਾਏਗਾ ਤਾਂ ਚੱਲ ਵੀ ਚੰਗੀ ਗੱਲ ਹੀ ਹੈ ਵੀ ਮੈਂ ਕਿਹਾ ਤੂੰ ਰੁਕ ਜਾ। ਕਹਿੰਦਾ ਨਾ ਜੀ, ਉਹ ਬੰਦਾ ਨਹੀਂ ਰੁਕਿਆ। ਅਖੀਰ ਨੂੰ ਮੰਨ ਕੇ ਚਲੋ 8 ਮਹੀਨੇ ਵੀ ਨਹੀਂ ਅਜੇ ਹੋਏਗੇ, 4-5 ਮਹੀਨਿਆਂ ਦੀ ਗੱਲ ਆ ਪਹਿਲਾਂ ਦੀ, 4-5 ਮਹੀਨੇ ਵੀ ਹੋ ਸਕਦਾ ਨਾ ਆਏ ਹੁਣ, ਮੇਰੀ ਥੋੜੀ ਯਾਦਾਸ਼ਤ ਕਮਜ਼ੋਰ ਆ, ਮੈਨੂੰ ਪੂਰਾ ਯਾਦ ਨਹੀਂ, ਪਰ ਮੈਨੂੰ ਇੰਨਾ ਪਤਾ ਥੋੜਾ ਟਾਈਮ ਹੀ ਹੋਇਆ। ਤੇ ਉਹਦਾ ਵਿਚਾਰੇ ਦਾ ਪੱਟ ਟੁੱਟ ਗਿਆ। ਹੁਣ ਉਹਨੂੰ 2 ਮਹੀਨੇ ਹੋ ਗਏ ਸੀ ਮੇਰੇ ਮਗਰ ਲੱਗੇ ਨੂੰ, ਬਾਈ ਇਹਨੂੰ ਲੈ ਕੇ ਜਾ, ਇਹਨੂੰ ਲੈ ਕੇ ਜਾ। ਮੈਂ ਥੋੜ੍ਹਾ ਅੜਿਆ ਖੜ੍ਹਾ ਸੀ ਇਸ ਗੱਲ ਤੇ, ਮੈਂ ਕਿਹਾ ਵੀ ਕੋਈ ਨਹੀਂ, ਤੂੰ ਲੈ ਕੇ ਗਿਆ ਸੀ, ਤੂੰ ਤਾਂ ਸੀ, ਮੈਂ ਇਹਨੂੰ ਬਨਾਨਾ ਸ਼ੇਕ ਬਣਾ ਕੇ ਪਿਆਉਣਾ, ਮੈਂ ਮਿਲਕ ਸ਼ੇਕ ਪਿਆਉਣਾ, ਤੇ ਬਾਈ ਤੂੰ ਹੁਣ ਕਿੱਧਰ ਗਿਆ ਤੇਰਾ ਮਿਲਕ ਸ਼ੇਕ? ਮੈਂ ਕਿਹਾ ਵੀ ਰੱਖ ਹੁਣ ਇਹਨੂੰ। ਨਹੀਂ ਬਾਈ, ਮੈਂ ਕੰਮ ਤੇ ਜਾਣਾ ਹੁੰਦਾ, ਮੇਰੇ ਤੋਂ ਸਾਂਭਦਾ ਨਹੀਂ, ਫਲਾਨਾ ਢਿਮਕਾਨਾ। ਤੇ ਮੈਂ ਉਹਨੂੰ ਜਵਾਬ ਦੇਈ ਗਿਆ, ਮੈਂ ਕਿਹਾ ਨਹੀਂ ਬਈ, ਮੇਰੇ ਕੋਲ ਤਾਂ ਆਪਦੇ ਕੋਲੇ ਬਹੁਤ ਅੱਗੇ, ਮੇਰੇ ਕੋਲ ਜਗ੍ਹਾ ਹੈ ਨਹੀਂ। ਉਦੋਂ ਆਪਣੇ ਕੋਲ ਜਗ੍ਹਾ ਹੈ ਵੀ ਨਹੀਂ ਸੀ, ਆਹ ਹਜੇ ਚਾਰ ਦੀਵਾਰੀ ਇਹਦੀ ਕਰਨ ਵਾਲੀ ਸੀਗੀ ਤੇ ਖੁੱਲ੍ਹਾ ਹੀ ਪਿਆ ਸੀਗਾ। ਤੇ ਉਸ ਤੋਂ ਬਾਅਦ ਮੈਨੂੰ ਹੋਰ ਬਾਈ ਸਰਜੀਤ ਨੇ ਫੋਨ ਕੀਤਾ ਉੱਥੋਂ, ਮੈਨੂੰ ਕਹਿੰਦਾ ਯਾਰ ਇਹਨੂੰ ਲੈ ਜਾ, ਕਹਿੰਦਾ ਆ ਕੇ, ਤੇ ਇੱਥੇ ਮਾਰ ਦੇਣਗੇ, ਕਹਿੰਦਾ ਵਿਚਾਰੇ ਦੇ ਬਹੁਤ ਬੁਰੇ ਹਾਲਾਤ ਆ। ਮੈਂ ਕਿਹਾ ਚੱਲ ਬਾਈ ਯਾਰ ਤੂੰ ਐਂ ਕਰ ਵੀ ਛੱਡ ਕੇ ਜਾ ਇਹਨੂੰ ਮੇਰੇ ਕੋਲੇ। ਉਹ ਬੰਦਾ ਲੈ ਕੇ ਆਇਆ ਬਾਈ, ਵਿਚਾਰੇ ਦੀ ਨਾ ਸੁੱਕ ਕੇ ਨਾ ਢਿੱਡ ਤੇ ਢੂਈ ਨਾਲ ਲੱਗਿਆ ਪਿਆ, ਇੰਨੇ ਬੁਰੇ ਹਾਲਾਤ ਨਾ ਬੱਚੇ ਦੇ। ਆ ਹੁਣ ਤਾਂ ਵਧੀਆ ਤੁਰਿਆ ਫਿਰਦਾ ਵੀ ਇੱਕ ਲੱਤ ਨਹੀਂ ਲਾਉਂਦਾ ਗਾ ਥੱਲੇ, ਤੇ ਨਹੀਂ ਤਾਂ ਵਧੀਆ ਤੁਰਿਆ ਫਿਰਦਾ। ਹਾਂ, ਕੀ ਲੈਣਾ ਤੂੰ ਹੁਣ? ਇਹ ਹੁਣ ਬਸ ਐਂ ਹੀ ਹੈ ਇਹਦੇ ਕੰਮ, ਇਹਦੇ ਤਮਾਸ਼ੇ ਵੇਖਿਆ ਕਰੋ, ਇਹਦੇ ਤਮਾਸ਼ੇ। ਲੈ ਇੱਥੇ ਬਹਿ ਜਾ, ਇੱਥੇ ਗੱਲਾਂ ਕਰਦੇ ਆਪਾਂ, ਹੈਂ? ਗੱਲਾਂ ਕਰੀਦੀਆਂ ਹੁੰਦੀਆਂ, ਫਿਰ ਗੱਲਾਂ ਸੁਣੀਦੀਆਂ ਹੁੰਦੀਆਂ, ਉਹ ਗੱਲਾਂ ਸੁਣੀਦੀਆਂ ਹੁੰਦੀਆਂ। ਉਹ ਜਵਾਕਾ ਜਿਹਾ, ਗੱਲਾਂ ਸੁਣਿਆ ਕਰੋ ਤੂੰ। ਹਾਂ, ਕੀ ਲੈਣਾ? ਦੁੱਧ ਮੰਗਦਾ ਜੋ ਤੂੰ ਹੋਰ ਕਹਿੰਦਾ ਦੁੱਧ ਪਿਆ। ਦੇਖ ਤੇ ਬਈ ਚੈਨਲ ਸਬਸਕ੍ਰਾਈਬ
ਜਮਾਂ ਸੇਮ ਕਾਪੀ ਕੋਕੋ ਦੀ।
ਜਮਾਂ ਕੋਕੋ ਦੀ ਕਾਪੀ ਆ ਬਈ, ਕੋਕੋ ਵੀ ਐਂ ਕਰਦੀ ਹੁੰਦੀ ਆ ਆਪਣੀ। ਕੋਕੋ ਦੇ ਵੀ ਬਸ ਵੀ ਜਿਹੜੀ ਮੰਨ ਕੇ ਚਲੋ, ਅੱਜ ਆਂਟੀ ਪੁੱਛੇ ਨੇ ਕਹਿੰਦੇ ਕੋਕੋ ਕਿਵੇਂ? ਮੈਂ ਕਿਹਾ ਠੀਕ ਹੈ ਜੀ। ਤੇ ਉਹਨੇ ਵੀ ਜਿਹੜੀ ਮੰਨ ਕੇ ਚਲੋ ਚੀਜ਼ ਉਹਨੂੰ ਐ ਰੋਕ ਗਏ ਨਾ ਵੀ ਇੱਧਰ ਨਹੀਂ ਜਾਣਾ, ਉਹਨੇ ਉੱਧਰ ਹੀ ਜਾਣਾ। ਹਾਂ, ਦੁੱਧ ਚੱਲ ਥੋੜ੍ਹਾ ਜਿਹਾ ਪਿਆਊਂਗਾ, ਥੋੜ੍ਹਾ ਜਿਹਾ ਪਿਆਊਂਗਾ, ਥੋੜ੍ਹਾ ਜਿਹਾ, ਥੋੜ੍ਹਾ ਜਿਹਾ, ਬਾਹਲਾ ਨਹੀਂ। ਹੁਣ ਫਿਰ ਮੈਂ ਸ਼ਾਮ ਨੂੰ ਪਿਆਊਂਗਾ, ਇਹ ਤੋਂ ਬਾਅਦ ਤੈਨੂੰ ਤਾਂ ਪੀ ਲੈ।
ਢਿੱਡ ਢੋਲ ਵਰਗਾ ਹੋਇਆ ਪਿਆ।
ਨਹੀਂ, ਹੁਣ ਤਾਂ ਥੋੜ੍ਹਾ ਜਿਹਾ ਚੱਲ ਕੋਈ ਨਹੀਂ, ਪੀ ਲੈਣ ਦੇ। ਜਵਾਕ ਆ ਨਾ।
ਤੁਰਦਾ ਵੇਖੀਂ।
ਕਿੱਥੇ ਤੇ ਇਹਨੇ ਆਪਦੀ ਮਾਂ ਦਾ ਦੁੱਧ ਚੁੰਘਣਾ ਸੀ ਹਨਾ, ਤੇ ਇਹਦੀ ਮਾਂ ਨੇ 100 ਲਾਡ ਲਡਾਉਣੇ ਸੀ ਇਹਨੂੰ, ਤੇ ਕਿੱਥੇ ਵਿਚਾਰਾ ਆਪਣੇ ਕੋਲੇ ਫਿਰਦਾ। ਕੋਸ਼ਿਸ਼ ਤਾਂ ਆਪਾਂ ਵੀ ਬਹੁਤ ਕਰਦੇ ਆ ਵੀ ਇਹਨੂੰ ਮਾਂ ਦੀ ਕਮੀ ਨਾ ਮਹਿਸੂਸ ਹੋਣ ਦਈਏ, ਪਰ ਫਿਰ ਵੀ ਬਈ ਮਾਂ ਤਾਂ ਮਾਂ ਹੀ ਹੁੰਦੀ ਹੈ ਨਾ।
ਡੈਡੀ।
ਹਾਂ।
ਇਹਨੂੰ ਥੱਲੇ ਛੱਡੀਂ, ਵੇਖੀਂ ਜੁਗਨੀ ਵਾਂਗੂ ਤੁਰਦਾ ਪਾਸੇ ਮਾਰ ਮਾਰ ਕੇ। ਤੁਰਿਆ ਨਹੀਂ ਜਾਂਦਾ ਇਹ ਤਾਂ।
ਨਹੀਂ, ਆਂਟੀ ਲੜੀ ਜਾਂਦੀ, ਕਹਿੰਦੀ ਤੁਸੀਂ ਬਾਹਲਾ ਦੁੱਧ ਪਿਆ ਦੇ ਹਿਸਾਬ ਨਾਲ, ਇਹ ਸੂਤੇ ਹੀ ਮਾਰਦਾ। ਬਸ, ਬਸ ਵੀ ਮੁੱਕ ਗਿਆ, ਬਸ ਮੁੱਕ ਗਿਆ, ਖਤਮ ਹੋ ਗਿਆ, ਬਸ, ਬਸ ਖਤਮ ਹੋ ਗਿਆ ਪੁੱਤ।
ਬੂੰਦ ਵੀ ਨਹੀਂ ਛੱਡਣੀ ਇਹਨੇ।
ਬਸ ਚੋਣੀ ਖਤਮ ਹੋ ਗਿਆ, ਨਹੀਂ ਚੋਣੀਆਂ ਹੀ, ਨਹੀਂ ਚੋਣੀਆਂ ਹੀ, ਖਤਮ ਹੋ ਗਿਆ, ਨਹੀਂ ਕੁੜੀਏ, ਨਹੀਂ ਚੋਣੀਆਂ ਹੀ ਕੁੜੀਏ, ਖਤਮ ਹੋ ਗਿਆ, ਬਸ ਖਤਮ ਹੋ ਗਿਆ। ਆ ਵੇ ਆਉਂਦਾ ਹੀ ਨਹੀਂ ਹੁਣ, ਨਹੀਂ ਆਉਂਦਾ ਨਾ, ਖਤਮ ਹੋ ਗਿਆ। ਉਹ ਲੈ ਕੇ ਆਉਣਾ, ਬੀਬੀ ਗਈ ਦੁੱਧ ਲੈਣ, ਬੀਬੀ ਗਈ ਹੈ ਲੈਣ ਪੁੱਤ, ਬੀਬੀ ਲੈ ਕੇ ਆਉਣਾ, ਬੀਬੀ ਪਿਆ ਕੇ ਜਾਊਗੀ ਹੁਣ, ਬੀਬੀ ਲੈਣ ਗਈ। ਹਾਂ, ਹੁਣ ਤੂੰ ਸੌਂ ਜਾ ਜਾ ਕੇ ਅੰਦਰ। ਅੰਦਰ ਉਹ ਜਿਹੜਾ ਬੰਦੇ ਤੋਂ ਆਪਾਂ ਜਗ੍ਹਾ ਲਈ ਆ ਬਈ, ਉਹਦੀਆਂ ਰਜਾਈਆਂ ਪਈਆਂ ਤੇ ਬੜੇ ਕੰਮ ਦਿੰਦੀਆਂ ਉਹ ਰਜਾਈਆਂ ਆਪਾਂ ਨੂੰ। ਤੇ ਉੱਥੇ ਰਜਾਈਆਂ 'ਚ ਵੜ ਕੇ ਇਹ ਤੇ ਇਹ ਤੇ ਮਗੈਂਬੋ ਦੋਨੇ ਸੁੱਤੇ ਪਏ ਹੁੰਦੇ, ਬਾਕੀ ਸਾਰੇ ਹਜੇ ਵੀ ਬਾਹਰ ਪੈਂਦੇ ਆ। ਤੇ ਇਹ ਤੇ ਮਗੈਂਬੋ ਦੋਨੇ ਜਾਂਦੇ ਆ ਤੇ ਰਜਾਈਆਂ 'ਚ ਵੜ ਕੇ ਪੈ ਜਾਂਦੇ। ਮੈਂ ਕਿਹਾ ਚੱਲ ਪਏ ਰਹੋ। ਕੱਲ੍ਹ ਵੀ ਮੈਂ ਵੇਖਿਆ ਇਹਨਾਂ ਨੂੰ ਤੇ ਰਜਾਈਆਂ 'ਚ ਵੜੇ ਪਏ। ਹਾਂ, ਹੁਣ ਚੂਕਦਾ ਆਂਹਦਾ ਲੈ ਹੋਰ ਪਿਆ ਦੁੱਧ। ਤੇ ਆਹ ਢਿੱਡ ਬਈ ਹੁਣ ਨਾ ਫਿਰ ਮੈਂ ਕਹਿ ਦਿੰਦਾ ਤੁਸੀਂ ਵੀ, ਹੈ ਨਾ। ਤੇ ਹੁਣ ਤੁਸੀਂ ਦੇਖੋ ਵੀ ਇਹਦਾ ਢਿੱਡ ਵੇਖੋ ਕਿੱਡਾ, ਤੇ ਹਜੇ ਵੀ ਕਹਿੰਦਾ ਦੁੱਧ ਹੋਰ ਲੈ। ਹੈ ਹੀ ਨਹੀਂ ਦੁੱਧ, ਖਤਮ ਹੋ ਗਿਆ ਦੁੱਧ, ਖਤਮ ਹੋ ਗਿਆ ਪੁੱਤ, ਖਤਮ ਹੋ ਗਿਆ ਦੁੱਧ, ਦੁੱਧ ਖਤਮ ਹੋ ਗਿਆ।
ਢਿੱਡ ਤਾਂ ਭਰ ਗਿਆ, ਨੀਤ ਨਹੀਂ ਭਰੀ।
ਢਿੱਡ ਭਰ ਗਿਆ, ਨੀਤ ਨਹੀਂ ਭਰੀ। ਹਾਂ, ਹੈ ਹੀ ਨਹੀਂ ਦੁੱਧ, ਖਤਮ ਹੋ ਗਿਆ। ਉਹ ਬੀਬੀ ਗਈ ਹੈ ਲੈਣ, ਬੀਬੀ ਲੈਣ ਗਈ ਹੈ ਫਿਰ। ਬੀਬੀ, ਉਹ ਮੰਮਾ ਲੈਣ ਗਈ, ਮੰਮਾ ਲੈਣ ਗਈ ਹੈ। ਮੰਮਾ ਲੈਣ ਗਈ ਪੁੱਤ, ਮੰਮਾ ਲੈਣ ਗਈ, ਦੁੱਧ ਲੈਣ ਗਈ ਦੁੱਧ। ਉਹ ਕਹਿੰਦੀ ਨਾ ਦੁੱਧ ਲੈਣ ਜਾਣੀ ਮੈਂ, ਕਹਿੰਦੀ ਮੇਰੇ ਕਾਕੇ ਵਾਸਤੇ, ਛੋਟੇ ਜਿਹੇ ਵਾਸਤੇ। ਹਾਂ, ਲੈਣ ਗਈ। ਤੂੰ ਇੱਕ ਵਾਰੀ ਨਾ ਸੌਂ ਜਾ, ਜਦੋਂ ਉੱਠ ਪਿਆ ਉਦੋਂ ਆ ਜਾਈਂ, ਚੰਗਾ? ਹਾਂ, ਹੈਂ? ਤੂੰ ਸੌਂ ਜਾ, ਜਾ, ਨੀਨੀ ਕਰ ਲੈ, ਨੀਨੀ ਕਰ ਲੈ। ਸੌਂ ਕੇ ਆ ਜਾ, ਸੌਂ ਕੇ ਆ ਫਿਰ, ਭੱਜ ਕੇ ਜਾ, ਭੱਜ ਕੇ ਸੌਂ ਕੇ ਆ ਜਾ ਕੇ, ਜਾ ਸਿਆਣਾ ਬਣ ਕੇ। ਹੈ ਨਹੀਂ ਹੁਣ, ਹੁਣ ਹੈ ਹੀ ਨਹੀਂ, ਮੈਂ ਕਿੱਥੋਂ ਲਿਆਵਾਂ ਦੱਸ? ਲੈ, ਹੁਣ ਹੈ ਹੀ ਨਹੀਂ ਗਾ, ਮੈਂ ਕਿੱਥੋਂ, ਦੁੱਧ ਖਤਮ ਹੋ ਗਿਆ ਪੁੱਤ, ਲੈਣ ਗਈ, ਮੰਮਾ ਲੈਣ ਗਈ ਇਹ ਦੁੱਧ। ਹੈਂ? ਚੱਲ, ਮੰਮਾ ਲੈਣ ਗਈ। ਹਾਂ, ਜਾ ਖੇਡ ਲਾ, ਖੇਡ ਲਾ ਤੂੰ, ਖੇਡ ਲਾ। ਇਹਨੂੰ ਖੇਡਾਂ ਹੀ ਆ, ਖੇਡਾਂ ਨਹੀਂ ਪਈਆਂ ਆਪਣੇ ਘਰੇ ਦੋ ਚਾਰ। ਇਹਨੂੰ ਖੇਡ। ਅੱਲਾ, ਲੈ।
ਇਹਨਾਂ ਨੇ ਤੋੜ ਦੇਣੀਆਂ।
ਤੋੜ ਦੇਣੀਆਂ ਤਾਂ ਫਿਰ ਕੀ ਆ, ਤੋੜ ਦੂਗਾ ਤਾਂ ਫਿਰ ਕੋਈ ਨਹੀਂ, ਹੋਰ ਲਿਆ ਦੇ।
ਜੁਗਨੀ ਹੋਰਾਂ ਨੇ ਮੈਂ ਕਿਹਾ, ਇਹ ਤਾਂ
ਜੁਗਨੀ, ਹਾਂ, ਜੁਗਨੀ ਹੋਰੀਂ ਤੋੜ ਦੇਣਗੇ ਨਾ। ਜੁਗਨੀ ਤਾਂ ਛੱਡਦੇ ਨਹੀਂ। ਉਰੇ ਆ, ਮੈਂ ਤੈਨੂੰ ਇੱਕ ਚੀਜ਼ ਦੇ ਦੂੰ, ਪਰ ਉਹ ਆਂਟੀ ਕਹਿੰਦੇ ਇਹਨੂੰ ਹਜੇ ਕੋਈ ਖਵਾਉਣਾ ਵੀ ਨਹੀਂ ਗਾ।
ਇਹ ਖੇਡੀ, ਹੱਡੀ ਨਾਲ ਖੇਡ।
ਹੱਡੀ ਨਾਲ ਖੇਡੂਗਾ ਨਾ। ਤੇ ਬਾਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਬੈਲ ਆਈਕਨ ਨੂੰ ਨਾਲ ਔਨ ਕਰ ਲਿਆ ਕਰੋ। ਹਾਂ, ਮਗੈਂਬੋ ਤੂੰ, ਮਗੈਂਬੋ ਸੁੱਤਾ ਹੋਇਆ।
ਜਾਵਾਂ।
ਮਗੈਂਬੋ ਸੁੱਤਾ ਹੋਇਆ। ਆ ਲੈ, ਇਹਦੇ ਨਾਲ ਖੇਡ ਲੈ, ਇਹਦੇ ਨਾਲ ਖੇਡ ਇੱਧਰ। ਮੈਂ ਤੈਨੂੰ ਬਾਈ ਦਿਖਾਉਣਾ, ਮਗੈਂਬੋ ਸਾਹਿਬ ਜੀ ਸੁੱਤੇ ਪਏ ਆ। ਆਹ ਆਪਣਾ ਘਰ ਆ ਬਈ ਇਹਨਾਂ ਦਾ। ਤੇ ਉਹ ਬੈਠੇ, ਕੋਈ ਉਹ ਚਾਦਰਾਂ ਮਗਰ ਵੜਿਆ ਪਿਆ, ਕੋਈ ਕਿਤੇ ਪਿਆ।
ਕਿੱਥੇ?
ਤੇ ਹਾਂ, ਹੁਣ ਇੱਧਰ ਲੱਗ ਗਿਆ, ਜੋਤੂ ਦੇ ਮਗਰ ਲੱਗ ਗਿਆ।
ਕਿੱਥੇ ਲੈ ਕੇ ਆਉਣਾ ਤੈਨੂੰ? ਆ ਖਾ।
ਆ ਇਹਦੇ ਨਾਲ ਖੇਡ ਲਾ, ਖੇਡ ਲੈ ਇਹਦੇ ਨਾਲ, ਹਾਂ। ਖੇਡ ਲੈ, ਖੇਡ ਲੈ।
ਉਹ ਆ।
ਬਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਇੱਧਰ ਵੇਖੋ, ਆਹ ਪਿਆ ਸਰਦਾਰ ਜੀ, ਆਹ ਪਏ ਬਈ। ਰਜਾਈਆਂ 'ਚ ਵੜ ਕੇ ਪੈ ਜਾਂਦੇ ਉਹਦੀਆਂ 'ਚ। ਹੁਣ ਮੈਂ ਬੜਾ ਕਿਹਾ, ਮੈਂ ਤੂੰ ਸਮਾਨ ਲੈ ਚੱਕ ਕੇ, ਅਸੀਂ ਆਪਦਾ ਸਮਾਨ ਇਹਨਾਂ ਨੂੰ ਲਿਆ ਕੇ ਦੇਣਾ। ਪਰ ਆਪਣੇ ਤਾਂ ਕੰਮ ਲੋਟ ਆ ਗਿਆ ਨਾ, ਆਪਾਂ ਨੂੰ ਚਲੋ ਰਜਾਈਆਂ ਨਹੀਂ ਲਿਆਉਣ ਦੀ ਲੋੜ ਪਈ ਗੀ। ਤੇ ਬਾਈ ਜੀ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਨਾਲ ਬਟਨ ਜ਼ਰੂਰ ਔਨ ਕਰ ਲਿਆ ਕਰੋ। ਤੇ ਹੋਰ ਵੀ ਜਿਹੜੀਆਂ ਵੀਡੀਓ ਪਾਉਣੇ ਅਸੀਂ, ਉਹ ਤੁਹਾਡੇ ਕੋਲੇ ਆ ਜਾਂਦੀਆਂ। ਤੇ ਬੂਟੇ ਇਹਨਾਂ ਨੇ ਸਾਰੇ ਤੋੜ ਤੇ, ਮੈਂ ਬੂਟੇ ਲਾਏ ਸੀਗੇ ਉਧਰ ਜਿਹੜੇ ਪਹਿਲਾਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਲਾਏ, ਉਹ ਤਾਂ ਬਚ ਗਏ। ਜਿਹੜੇ ਦੁਬਾਰਾ ਮੈਂ ਬਾਅਦ ਚੋਂ ਲਿਆ ਕੇ ਲਾਏ ਆ, ਉਹ ਇਹਨਾਂ ਨੇ ਤੋੜ ਤੇ। ਤੇ ਮੈਂ ਆਲ੍ਹਣੇ ਵੀ ਲਾਏ ਬਈ ਚਿੜੀਆਂ ਦੇ, ਆਹ ਦੇਖੋ ਤੁਸੀਂ, ਚਿੜੀਆਂ ਦੇ ਵੀ, ਚਿੜੀਆਂ ਗਰਮੀਆਂ 'ਚ ਆਉਂਦੀਆਂ ਹੁੰਦੀਆਂ ਚਿੜੀਆਂ, ਹੁਣ ਸਰਦੀ 'ਚ ਨਹੀਂ ਆਉਂਦੀਆਂ। ਆਹ ਦਾਣੇ ਪਾਏ ਇਹਦੇ 'ਚ। ਕੁਦਰਤ ਦੇ ਨੇੜੇ ਹੋਣ ਦੀ ਕੋਸ਼ਿਸ਼ ਕਰੀਦੀ ਆ, ਉਹ ਆਲ੍ਹਣੇ ਲਾਏ ਆ। ਨੇੜੇ ਹੋਣ ਦੀ ਕੋਸ਼ਿਸ਼ ਕਰੀਦੀ ਆ ਵੀ ਕੁਦਰਤ ਦੇ ਨੇੜੇ ਰਹੀਏ ਆਪਾਂ ਵੀ। ਤੇ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਨਾਲ ਔਨ ਕਰ ਲਓ। ਤੇ ਸਾਰੇ ਭੈਣ ਭਰਾਵਾਂ ਨੂੰ ਮੇਰੀ ਅਪੀਲ ਆ, ਬੇਨਤੀ ਆ। ਤੇ ਆਪਾਂ ਫਿਰ ਮਿਲਦੇ ਹਾਂ ਕੱਲ੍ਹ ਨੂੰ ਤੁਹਾਡੇ ਨਾਲ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਨਾਬ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਛੱਡ।